ਫਗਵਾੜਾ ਵਿੱਚ ਸਵੇਰ ਤੋਂ ਹੋ ਰਹੀ ਬਾਰਿਸ਼ ਨੇ ਜਿੱਥੇ ਫਗਵਾੜਾ ਵਾਸੀਆਂ ਨੂੰ ਗਰਮੀ ਤੋਂ ਰਾਹਤ ਪਹੁੰਚਾਈ ਹੈ, ਉੱਥੇ ਹੀ ਇਸ ਬਾਰਿਸ਼ ਨੇ ਪੂਰਾ ਸ਼ਹਿਰ ਜਲ ਥਲ ਕਰਕੇ ਰੱਖ ਦਿੱਤਾ। ਗੱਲ ਕਰੀਏ ਗਊਸ਼ਾਲਾ ਬਾਜ਼ਾਰ, ਬੰਗਾ ਰੋਡ ਅਤੇ ਹਰਗੋਬਿੰਦ ਨਗਰ ਦੇ ਨਾਲ-ਨਾਲ ਮੁੱਖ ਜੀਟੀ ਰੋਡ ਦੀ ਤਾਂ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ। ਇਸ ਬਾਰਿਸ਼ ਨਾਲ ਜਿੱਥੇ ਦੁਕਾਨਾਂ ਅੰਦਰ ਪਾਣੀ ਜਮ੍ਹਾਂ ਹੋ ਗਿਆ, ਉੱਥੇ ਹੀ ਲੰਘਣ ਵਾਲਿਆਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਿਆ। ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਫਗਵਾੜਾ ਸ਼ਹਿਰ ਵੀ ਦੂਸਰੀ ਬਰਸਾਤ ਹੋਈ ਹੈ, ਜਿਸ ਨੇ ਮੁੜ ਤੋਂ ਸ਼ਹਿਰ ਨੂੰ ਜਲ ਥਲ ਕਰਕੇ ਰੱਖ ਦਿੱਤਾ ਹੈ। ਉਹਨਾਂ ਨਗਰ ਨਿਗਮ ਪਾਸੋਂ ਮੰਗ ਕੀਤੀ ਕਿ ਇਸ ਬਾਰਿਸ਼ ਨਾਲ ਦੁਕਾਨਦਾਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਬਹੁਤ ਵਾਰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਦੱਸਿਆ ਵੀ ਜਾ ਚੁੱਕਾ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਮੰਗ ਕੀਤੀ ਕਿ ਇਹਨਾਂ ਨਾਲਿਆਂ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਨਾਲ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਦੂਜੀ ਦੂਜੀ ਬਰਸਾਤ ਹੋਈ ਆ?
ਦੇਖੋ ਜੀ, ਦੂਜੀ ਬਰਸਾਤ ਹੋਈ ਆ, ਜੋ ਪਹਿਲੀ ਬਰਸਾਤ 'ਚ ਹੋਇਆ ਸੀ ਉਹੀ ਕੰਮ ਫੇਰ ਹੋ ਗਿਆ ਆ। ਇਹ ਤਾਂ ਚਲੋ ਦਿਨੇ ਸੀਗਾ ਕਿ ਲੋਕੀ ਆਪੋ ਆਪਣੀਆਂ ਦੁਕਾਨਾਂ 'ਤੇ ਆ ਕੇ ਥੋੜ੍ਹਾ ਜਿਹਾ ਬਚਾਅ ਕੀਤਾ, ਲੇਕਿਨ ਫੇਰ ਵੀ ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਬਾਜ਼ਾਰ 'ਚ ਦੇਖੋ ਪਾਣੀ ਆ, ਹੁਣ ਬਰਸਾਤ ਥੋੜ੍ਹੀ ਘਟੀ ਆ ਅਤੇ ਲੇਕਿਨ ਪਾਣੀ ਨਹੀਂ ਹਾਲੇ ਤੱਕ ਨਿਕਲਿਆ ਔਰ ਸਾਰੇ ਸ਼ਹਿਰ ਦਾ ਇਹ ਹਾਲ ਆ ਜੀ। ਮੈਂ ਨਗਰ ਨਿਗਮ ਨੂੰ ਦੇਖੋ, ਜਦੋਂ ਨਹੀਂ ਵੀ ਬਣਿਆ ਸੀ ਉਦੋਂ ਵੀ ਆਉਂਦੇ ਸੀ ਲੋਕ, ਲੀਡਰ ਫੋਟੋਆਂ ਖਿਚਾ ਕੇ ਜਾਂਦੇ ਸੀ। ਹੁਣ ਜੇ ਨਗਰ ਨਿਗਮ ਬਣਿਆ ਆ ਤੇ ਅਸੀਂ ਬੇਨਤੀ ਇਹ ਕਰਨੀ ਚਾਹੁੰਦੇ ਆ ਕਿ ਇਹਦਾ ਹੱਲ ਕੀਤਾ ਜਾਵੇ ਪ੍ਰੋਪਰ ਤੌਰ 'ਤੇ, ਸ਼ਹਿਰ ਦੇ ਨਾਲੇ ਔਰ ਸੀਵਰੇਜ ਸਾਫ਼ ਕਰਾਏ ਜਾਣ, ਜਿਹੜਾ ਇਹ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਆ ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਉਹ ਨਾ ਹੋਵੇ ਜੀ।
ਫਗਵਾੜਾ ਵਿੱਚ ਸਵੇਰ ਤੋਂ ਹੋ ਰਹੀ ਬਾਰਿਸ਼ ਨੇ ਜਿੱਥੇ ਫਗਵਾੜਾ ਵਾਸੀਆਂ ਨੂੰ ਗਰਮੀ ਤੋਂ ਰਾਹਤ ਪਹੁੰਚਾਈ ਹੈ, ਉੱਥੇ ਹੀ ਇਸ ਬਾਰਿਸ਼ ਨੇ ਪੂਰਾ ਸ਼ਹਿਰ ਜਲ ਥਲ ਕਰਕੇ ਰੱਖ ਦਿੱਤਾ। ਗੱਲ ਕਰੀਏ ਗਊਸ਼ਾਲਾ ਬਾਜ਼ਾਰ, ਬੰਗਾ ਰੋਡ ਅਤੇ ਹਰਗੋਬਿੰਦ ਨਗਰ ਦੇ ਨਾਲ-ਨਾਲ ਮੁੱਖ ਜੀਟੀ ਰੋਡ ਦੀ ਤਾਂ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ। ਇਸ ਬਾਰਿਸ਼ ਨਾਲ ਜਿੱਥੇ ਦੁਕਾਨਾਂ ਅੰਦਰ ਪਾਣੀ ਜਮ੍ਹਾਂ ਹੋ ਗਿਆ, ਉੱਥੇ ਹੀ ਲੰਘਣ ਵਾਲਿਆਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਿਆ। ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਫਗਵਾੜਾ ਸ਼ਹਿਰ ਵੀ ਦੂਸਰੀ ਬਰਸਾਤ ਹੋਈ ਹੈ, ਜਿਸ ਨੇ ਮੁੜ ਤੋਂ ਸ਼ਹਿਰ ਨੂੰ ਜਲ ਥਲ ਕਰਕੇ ਰੱਖ ਦਿੱਤਾ ਹੈ। ਉਹਨਾਂ ਨਗਰ ਨਿਗਮ ਪਾਸੋਂ ਮੰਗ ਕੀਤੀ ਕਿ ਇਸ ਬਾਰਿਸ਼ ਨਾਲ ਦੁਕਾਨਦਾਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਬਹੁਤ ਵਾਰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਦੱਸਿਆ ਵੀ ਜਾ ਚੁੱਕਾ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਮੰਗ ਕੀਤੀ ਕਿ ਇਹਨਾਂ ਨਾਲਿਆਂ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਨਾਲ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਦੂਜੀ ਦੂਜੀ ਬਰਸਾਤ ਹੋਈ ਆ?
ਦੇਖੋ ਜੀ, ਦੂਜੀ ਬਰਸਾਤ ਹੋਈ ਹੈ, ਜੋ ਪਹਿਲੀ ਬਰਸਾਤ 'ਚ ਹੋਇਆ ਸੀ ਉਹੀ ਕੰਮ ਫੇਰ ਹੋ ਗਿਆ ਆ। ਇਹ ਤਾਂ ਚਲੋ ਦਿਨੇ ਸੀਗਾ ਕਿ ਲੋਕੀ ਆਪੋ ਆਪਣੀਆਂ ਦੁਕਾਨਾਂ ਤੇ ਆ ਕੇ ਥੋੜ੍ਹਾ ਜਿਹਾ ਬਚਾਅ ਕੀਤਾ, ਲੇਕਿਨ ਫੇਰ ਵੀ ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਬਾਜ਼ਾਰ 'ਚ ਦੇਖੋ ਪਾਣੀ ਆ, ਹੁਣ ਬਰਸਾਤ ਥੋੜ੍ਹੀ ਘਟੀ ਆ ਤੇ ਲੇਕਿਨ ਪਾਣੀ ਨਹੀਂ ਹਲੇ ਤੱਕ ਨਿਕਲਿਆ ਔਰ ਸਾਰੇ ਸ਼ਹਿਰ ਦਾ ਇਹ ਹਾਲ ਆ ਜੀ। ਮੈਂ ਨਗਰ ਨਿਗਮ ਨੂੰ ਦੇਖੋ, ਜਦੋਂ ਨਹੀਂ ਵੀ ਬਣਿਆ ਸੀ ਉਦੋਂ ਵੀ ਆਉਂਦੇ ਸੀ ਲੋਕ, ਲੀਡਰ ਫੋਟੋਆਂ ਖਿਚਾ ਕੇ ਜਾਂਦੇ ਸੀ। ਹੁਣ ਜੇ ਨਗਰ ਨਿਗਮ ਬਣਿਆ ਆ ਤੇ ਅਸੀਂ ਬੇਨਤੀ ਇਹ ਕਰਨੀ ਚਾਹੁੰਦੇ ਆ ਕਿ ਇਹਦਾ ਹੱਲ ਕੀਤਾ ਜਾਵੇ ਪ੍ਰੋਪਰ ਤੌਰ ਤੇ, ਸ਼ਹਿਰ ਦੇ ਨਾਲੇ ਔਰ ਸੀਵਰੇਜ ਸਾਫ਼ ਕਰਾਏ ਜਾਣ, ਜਿਹੜਾ ਇਹ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਆ ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਉਹ ਨਾ ਹੋਵੇ ਜੀ।